ਸਤਿ ਸ੍ਰੀ ਅਕਾਲ ਜੀ, ਸਾਡਾ ਚੈਨਲ Simar Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਜੀ ਤੰਦਰੁਸਤ ਰੱਖੇ। ਗੀਤ ਹੈ ਜੀ ਬਹੁਤ ਪਿਆਰਾ। ਇਹ ਗੀਤ ਹੈ ਜੀ ਜਿਹੜਾ ਇੱਕ ਕੁੜੀ ਦੇ ਮਾਂ-ਬਾਪ ਤਾਂ ਤੁਰ ਗਏ, ਤੁਰ ਜਾਂਦੇ ਨੇ, ਫਿਰ ਕੁੜੀਆਂ ਨੂੰ ਪੇਕੇ ਘਰ ਤਾਂ ਭੁੱਲਦਾ ਨਹੀਂ, ਕਿਉਂਕਿ ਯਾਦ ਸਤਾਉਂਦੀ ਰਹਿੰਦੀ ਹੈ। ਭਰਾਵਾਂ ਨੂੰ ਹੱਦ ਤੋਂ ਵੱਧ ਪਿਆਰ ਕਰਦੀਆਂ ਨੇ, ਫਿਰ ਵੀ ਉਹ ਆਪਣੀ ਭਰਜਾਈ ਨੂੰ ਕਹਿੰਦੀ ਹੈ, ਹੁਣ ਤੂੰ ਮੈਨੂੰ ਝਿੜਕੀਂ ਨਾ, ਮੈਂ ਹੀ ਤੈਨੂੰ ਮਾਂ ਬਣਾਇਆ ਹੋਇਆ। ਇਸ ਗੀਤ ਵਿੱਚ ਬੜੀਆਂ ਬੇਨਤੀਆਂ ਨੇ ਕਰੀਆਂ ਹੋਈਆਂ ਤੇ ਉਹ ਤੁਸੀਂ ਸੁਣਿਓ, ਮਾਣੋ ਇਸ ਗੀਤ ਦਾ ਆਨੰਦ। ਵੈਸੇ ਇਹ ਗੀਤ ਭਾਵੁਕ ਕਰਨ ਵਾਲਾ ਹੈ, ਕਿਉਂਕਿ ਸ਼ਬਦ ਇਸ ਵਿੱਚ ਇਹੋ ਜਿਹੇ ਮੋਤੀਆਂ ਵਾਂਗ ਪਰੋਏ ਨੇ। ਤੇ ਲੋ ਜੀ, ਹੁਣ ਤੁਸੀਂ ਸੁਣੋ ਗੀਤ ਤੇ ਅਸੀਂ ਤੁਹਾਨੂੰ ਗੀਤ ਸੁਣਾਉਂਦੇ ਹਾਂ ਜੀ। ਬਹੁਤ ਸੋਹਣਾ ਹੇਕ ਵਾਲਾ ਗੀਤ ਹੈ ਜੀ ਇਹ।
ਮਾਂ ਪਿਓ ਮੇਰਾ ਤੁਰ ਗਿਆ ਨੀ ਪਾਬੋ, ਜਿਉਂਦਾ ਰਹੇ ਅੰਮਾ ਜਾਇਆ ਨੀ ਪਾਬੋ, ਮੈਨੂੰ ਨਾ ਝਿੜਕੀਂ ਨੀ ਪਾਬੋ, ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ ਨੀ ਪਾਬੋ, ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਹੱਸ ਹੱਸ ਕੇ ਬੁਲਾ ਲਈਂ ਪਾਬੋ, ਨਾ ਦੇਵੀਂ ਭਾਵੇਂ ਸੂਟ ਤੂੰ ਗੂੜ੍ਹੇ। ਮਾਂ ਜਿਉਂਦੀ ਹੁੰਦੀ ਸੀ, ਮੈਂ ਤਾਂ ਨੀ ਆ ਕੇ ਖੋਲ੍ਹ ਲੈਂਦੀ ਸੀ ਸੰਦੂਖ ਕੁੜੇ। ਮਨ ਮਰਜ਼ੀ ਦਾ ਨੀ ਪਾਇਆ ਨੀ ਪਾਬੋ, ਮੈਨੂੰ ਨਾ ਝਿੜਕੀਂ ਨੀ ਪਾਬੋ, ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ ਨੀ ਪਾਬੋ, ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ।
ਜੁਗੋ ਜੁਗੀ ਤੁਸੀਂ ਰਹੋ ਜਿਉਂਦੇ, ਤੂੰ ਤੇ ਮੇਰਾ ਸੋਹਣਾ ਵੀਰਾ। ਮੈਨੂੰ ਥੋਡੀ ਚਟਣੀ ਲੱਗਦੀ ਨੀ ਭਾਬੋ, ਮੈਨੂੰ ਥੋਡੀ ਚਟਣੀ ਲੱਗਦੀ ਨੀ ਭਾਬੋ, ਮੈਨੂੰ ਮਿੱਠੜਾ ਸੀਰਾ। ਰੱਬ ਨੇ ਮੇਰੇ ਬਾਬਲ ਦੇ ਘਰ ਵਿੱਚ ਬੀਰੇ ਦਾ ਬੂਟਾ ਨੀ ਲਾਇਆ। ਨੀ ਭਾਬੋ ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਨੀ ਭਾਬੋ ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਮੈਨੂੰ ਮਿਲਣ ਜਦੋਂ ਤੁਸੀਂ ਆਵੋ ਨੀ ਭਾਬੋ, ਮੈਂ ਫੁੱਲੀ ਨਾ ਸਮਾਵਾਂ, ਕਿੱਥੇ ਉਠਾਵਾਂ, ਮੈਂ ਕਿੱਥੇ ਬਹਾਵਾਂ। ਜੋ ਕੁਝ ਮੇਰਾ ਮੇਰੇ ਭਤੀਜਾ, ਉਹੀ ਚੀਜ਼ ਖਵਾਵਾਂ। ਤੁਹਾਨੂੰ ਦੇਖ ਕੇ ਭਾਬੀ ਮੈਂ ਤਾਂ ਬਹੁਤਾ ਚਾਅ ਹੀ ਚੜ੍ਹਾਇਆ। ਨੀ ਭਾਬੋ ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਨੀ ਭਾਬੋ ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਮੈਂ ਤਾਂ ਥੋਡੀਆਂ ਸਿਫਤਾਂ ਕਰਦੀ ਨੀ ਭਾਬੋ, ਮੈਂ ਤਾਂ ਕਦੇ ਨਾ ਥੱਕਦੀ। ਜਦ ਮੈਂ ਪੇਕੇ ਮਿਲਣ ਨੂੰ ਆਵਾਂ, ਭੱਜ ਕੇ ਭਤੀਜੇ ਨੂੰ ਚੱਕਦੀ। ਰਹਿਣ ਵਾਲੇ ਤਾਂ ਆਪੇ ਨੇ ਭਾਬੋ, ਸੱਚਾ ਹੀ ਗੀਤ ਸੁਣਾਇਆ।
ਨੀ ਪਾਬੋ ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ। ਨੀ ਪਾਬੋ ਮੈਨੂੰ ਨਾ ਝਿੜਕੀਂ, ਮੈਂ ਤਾਂ ਤੈਨੂੰ ਹੀ ਅਮੜੀ ਬਣਾਇਆ।
ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਸਾਡਾ ਇਹ ਗੀਤ ਵਧੀਆ ਲੱਗਿਆ ਜੀ ਨਣਦ ਤੇ ਭਰਜਾਈ ਦਾ, ਤਾਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।